ਜੈ ਮਾਤਾ ਦੀ ਦੋਸਤੋ, ਅੱਜ ਸਕੀਮ ਸਾਡੇ ਵੱਲੋਂ ਸਾਡੇ ਫੋਲੋਵਰਾਂ ਲਈ, ਜਿਹੜੇ ਸਾਨੂੰ ਇੰਸਟਾਗ੍ਰਾਮ, ਫੇਸਬੁੱਕ, YouTube ਔਰ WhatsApp ਤੇ ਸਾਡੇ ਨਾਲ ਲਿੰਕ ਨੇ, ਸਾਨੂੰ ਜਾਣਦੇ ਨੇ ਦੀਪਕ ਟੈਲੀਕਾਮ ਨੂੰ, ਉਹਨਾਂ ਲਈ ਇਹ ਬਹੁਤ ਹੀ ਵਧੀਆ ਸਕੀਮ ਕੱਢ ਰਹੇ ਹਾਂ। ਕੋਈ ਚੀਜ਼ ਤੁਸੀਂ ਖਰੀਦਣੀ ਨਹੀਂ, ਕੋਈ ਕਿਸੇ ਨੂੰ ਪੈਸਾ ਨਹੀਂ ਦੇਣਾ, ਕਿਸੇ ਕਿਸਮ ਦਾ ਕੁਝ ਨਹੀਂ ਹੈਗਾ। ਜਿਹੜੇ ਬੰਦੇ ਪਾਵਰ ਬੈਂਕ ਲੈਣ ਦੇ ਇੱਛੁਕ ਨੇ, ਉਹਨਾਂ ਲਈ ਬਿਲਕੁਲ free of cost power bank ਨੇ ਜੀ। ਦਸ ਪਾਵਰ ਬੈਂਕ ਬਿਲਕੁਲ ਫ੍ਰੀ ਆਫ ਕੋਸਟ ਦੇਣੇ ਨੇ ਆਪਾਂ ਨੇ, ਬਿਲਕੁਲ ਫ੍ਰੀ ਆਫ ਕੋਸਟ। WhatsApp ਤੇ ਸਾਨੂੰ ਸ਼ੇਅਰ ਕਰਨੀ ਹੈ, ਇਕੱਲੇ WhatsApp ਤੇ, ਠੀਕ ਹੈ? WhatsApp ਤੇ ਤੁਹਾਡਾ ਨੰਬਰ ਸਾਡੇ ਕੋਲੇ ਆ ਜਾਏਗਾ। ਸਾਡਾ ਜੋ ਟੀਮ ਮੈਂਬਰ ਹੋਏਗਾ, ਉਹ ਤੁਹਾਨੂੰ ਨਾਲ ਦੀ ਨਾਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਇੱਕ ਟੋਕਨ ਨੰਬਰ ਭੇਜੇਗਾ। ਸਾਨੂੰ ਤੁਸੀਂ ਸ਼ੇਅਰ ਕਰਨੀ ਆ ਵੀਡੀਓ ਔਰ ਫੋਲੋ ਸਾਡੇ ਤਿੰਨੇ ਚੈਨਲ ਹੋਣੇ ਚਾਹੀਦੇ ਨੇ। ਸਾਨੂੰ ਵੀਡੀਓ ਸ਼ੇਅਰ ਕਰਨੀ ਆ ਔਰ ਤਿੰਨੇ ਚੈਨਲਾਂ ਦੇ ਸਾਡੇ ਤੁਹਾਡਾ ਫੋਲੋ ਕੀਤਾ ਹੋਣਾ ਚਾਹੀਦਾ, ਇੰਸਟਾਗ੍ਰਾਮ deepakmalaudh, ਫੇਸਬੁੱਕ deepakmalaudh ਔਰ YouTube deepakmalaudh। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਦੱਬ ਕੇ, ਜ਼ਿਆਦਾ ਤੋਂ ਜ਼ਿਆਦਾ ਫੋਲੋ ਕਰ ਲਿਓ। ਜੈ ਮਾਤਾ ਦੀ ਜੀ।